Ranjit Singh Royal Malaysian Air Force ਦੇ ਪਹਿਲੇ ਅਤੇ ਇਕਲੌਤੇ Sikh Brigadier General ਹਨ। Ranjit Singh Malaysia ਵਿੱਚ ਇੱਕ ਸੇਵਾ ਮੁਕਤ ਹਵਾਈ ਸੈਨਾ ਅਧਿਕਾਰੀ ਅਤੇ ਹੈਲੀਕਾਪਟਰ ਪਾਇਲਟ ਸਨ, ਜੋ ਹੁਣ ਅਠੱਤਰ ਸਾਲਾਂ ਦੀ ਉਮਰ ਦੇ ਹਨ। ਉਹਨਾਂ ਨੇ ਉੱਨੀ ਸੌ ਅਠਾਹਠ ਤੋਂ ਦੋ ਹਜ਼ਾਰ ਤਿੰਨ ਤੱਕ Malaysia ਦੇਸ਼ ਦੀ ਸੇਵਾ ਕੀਤੀ। ਸਿੱਖਾਂ ਦਾ Malaysia ਦੀਆਂ ਹਾਲਾਂਕਿ ਹਥਿਆਰਬੰਦ ਸੈਨਾਵਾਂ ਵਿੱਚ ਸੇਵਾ ਦਾ ਇੱਕ ਲੰਬਾ ਇਤਿਹਾਸ ਰਿਹਾ ਹੈ, ਪਰ ਅਸਮਾਨ ਵਿੱਚ ਉਡਾਣ ਭਰਨ ਵਾਲਿਆਂ ਦੁਆਰਾ ਨਿਭਾਈ ਗਈ ਮਹੱਤਵਪੂਰਨ ਭੂਮਿਕਾ ਨੂੰ ਅਕਸਰ ਹੀ ਇਤਿਹਾਸ ਦੇ ਪੰਨਿਆਂ ਤੇ ਸਾਹਮਣੇ ਨਹੀਂ ਲਿਆਂਦਾ ਗਿਆ। ਸਭ ਤੋਂ ਪਹਿਲਾਂ ਮਲਾਇਆ ਸਹਾਇਕ ਹਵਾਈ ਸੈਨਾ ਦੇ ਸਵਰਗੀ ਜਸਵੰਤ ਸਿੰਘ ਸਨ, ਜਿਨ੍ਹਾਂ ਨੂੰ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਟੁੰਕੂ ਅਬਦੁਲ ਰਹਿਮਾਨ ਨੂੰ ਉਡਾਉਣ ਵਾਲੇ ਪਹਿਲੇ ਪਾਇਲਟ ਮੰਨਿਆ ਜਾਂਦਾ ਹੈ। ਅੱਜ ਤੱਕ ਬਹੁਤ ਸਾਰੇ ਸਿੱਖਾਂ ਨੇ ਫੌਜ ਵਿੱਚ ਆਪਣੀ ਛਾਪ ਛੱਡੀ ਹੈ। ਹਾਲਾਂਕਿ ਰਾਇਲ ਮਲੇਸ਼ੀਅਨ ਹਵਾਈ ਸੈਨਾ ਦੇ ਅੰਦਰ ਸਿਰਫ ਇੱਕ Sikh ਇਸ ਅਹੁਦੇ ਤੱਕ ਪਹੁੰਚਿਆ ਹੈ। ਅਠੱਤਰ ਸਾਲਾ Ranjit Singh Gill ਨੇ ਰਾਇਲ ਮਲੇਸ਼ੀਅਨ ਏਅਰ ਫੋਰਸ ਵਿੱਚ ਹੈਲੀਕਾਪਟਰ ਪਾਇਲਟ ਵਜੋਂ ਛੱਤੀ ਸਾਲ ਦੇਸ਼ ਦੀ ਸੇਵਾ ਕੀਤੀ। ਦੋ ਹਜ਼ਾਰ ਤਿੰਨ ਵਿੱਚ ਉਹ ਰਿਟਾਇਰ ਹੋਏ। ਉਹ R M A F ਵਿੱਚ ਪਹਿਲੇ ਅਤੇ ਇਕਲੌਤੇ Sikh ਹਨ ਜਿਨ੍ਹਾਂ ਨੇ ਅਜਿਹੀਆਂ ਉਚਾਈਆਂ ਹਾਸਲ ਕੀਤੀਆਂ ਹਨ। ਉੱਨੀ ਸੌ ਅਠਾਹਠ ਵਿੱਚ R M A F ਵਿੱਚ ਸ਼ਾਮਲ ਹੋਏ, ਇਸ ਦੇ ਗਠਨ ਤੋਂ ਇੱਕ ਦਹਾਕੇ ਬਾਅਦ। ਆਪਣੀ ਸਰਵਿਸ ਦੇ ਇਹਨਾਂ ਸਾਲਾਂ ਦੌਰਾਨ ਉਹਨਾਂ ਨੇ ਪੈਂਤੀ ਸੌ ਤੋਂ ਵੱਧ ਉਡਾਨ ਘੰਟੇ ਪੂਰੇ ਕੀਤੇ ਅਤੇ ਫੌਜੀ ਕਾਰਵਾਈਆਂ ਵਿੱਚ ਵਿਆਪਕ ਤਜਰਬਾ ਹਾਸਲ ਕੀਤਾ। Ranjit Singh, ਜੋ ਕਿ ਕੁਆਲਾਲੰਪੁਰ ਵਿੱਚ ਵੱਡੇ ਹੋਏ, ਨੇ ਯਾਦ ਕੀਤਾ ਕਿ ਉਸਨੇ ਹਵਾਈ ਸੈਨਾ ਵਿੱਚ ਆਪਣਾ ਰਸਤਾ ਕਿਵੇਂ ਬਣਾਇਆ। ਉਹਨਾਂ ਦੱਸਿਆ ਕਿ ਮੈਂ ਸ਼ੁਰੂ ਵਿੱਚ ਮੈਡੀਸਨ ਦੀ ਪੜ੍ਹਾਈ ਕਰਨਾ ਚਾਹੁੰਦਾ ਸੀ, ਪਰ ਮੇਰੇ ਮਾਪੇ ਇਸ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਸਨ। ਉਹਨਾਂ ਕਿਹਾ ਕਿ ਸਮਾਜ ਵਿੱਚ ਸਤਿਕਾਰ ਵਾਲਾ ਕਰੀਅਰ ਚਾਹੁੰਦੇ ਹੋਏ ਉਹ ਹਥਿਆਰਬੰਦ ਸੈਨਾਵਾਂ ਵੱਲ ਮੁੜੇ। ਹਵਾਈ ਸੈਨਾ ਵਿੱਚ ਸ਼ਾਮਿਲ ਹੋਣ ਲਈ ਇੱਕ ਅਖਬਾਰ ਦਾ ਇਸ਼ਤਿਹਾਰ ਦੇਖਣ ਤੋਂ ਬਾਅਦ ਉਹਨਾਂ ਨੇ ਅੰਤ ਵਿੱਚ ਸਵੀਕਾਰ ਕੀਤੇ ਜਾਣ ਤੋਂ ਪਹਿਲਾਂ ਕਈ ਵਾਰ ਅਰਜ਼ੀ ਦਿੱਤੀ। ਉਹ ਯਾਦ ਕਰਦੇ ਹਨ ਕਿ ਇੱਕ ਹੈਲੀਕਾਪਟਰ ਪਾਇਲਟ ਦੇ ਰੂਪ ਵਿੱਚ ਮੈਂ ਸਬਾਹ, ਸਾਰਾਵਾਕ ਅਤੇ ਪ੍ਰਾਇਦੀਪ Malaysia ਵਿੱਚ ਬਹੁਤ ਸਾਰੀਆਂ ਕਾਰਵਾਈਆਂ ਵੇਖੀਆਂ, ਜੋ ਕਿ ਗੇਰਕ ਅਤੇ ਸਿਬੂ ਵਰਗੇ ਬਹੁਤ ਸਾਰੇ ਸੰਵੇਦਨਸ਼ੀਲ ਕਮਿਊਨਿਸਟ ਖੇਤਰਾਂ ਵਿੱਚ ਕੰਮ ਕਰ ਰਹੀਆਂ ਸਨ। ਇਹ ਮੇਰੇ ਲਈ ਕਾਫੀ ਫਾਇਦੇਮੰਦ ਸੀ, ਕਿਉਂਕਿ ਅਸੀਂ ਆਪਣੀਆਂ ਹਥਿਆਰਬੰਦ ਫੌਜਾਂ ਅਤੇ ਪੁਲਿਸ ਫੀਲਡ ਫੋਰਸ ਦਾ ਸਮਰਥਨ ਕਰਦੇ ਅਸਿੱਧੇ ਤੌਰ ਤੇ ਆਪਣੇ ਦੁਸ਼ਮਣਾਂ ਤੋਂ ਦੇਸ਼ ਦੀ ਰੱਖਿਆ ਕਰਨ ਵਿੱਚ ਮਦਦ ਕੀਤੀ। Ranjit Singh ਫੌਜਾਂ ਦੀ ਤਾਇਨਾਤੀ, ਸੈਨਿਕਾਂ ਨੂੰ ਰਾਸ਼ਨ ਪਹੁੰਚਾਉਣ ਅਤੇ ਐਮਰਜੈਂਸੀ ਨਿਕਾਸੀ ਕਰਨ ਵਿੱਚ ਸ਼ਾਮਲ ਰਹੇ। ਉਹਨਾਂ ਕਿਹਾ ਕਿ ਉਹ ਬਿਨਾਂ ਕਿਸੇ ਦੁਰਘਟਨਾ ਦੇ ਆਪਣਾ ਕਰੀਅਰ ਪੂਰਾ ਕਰਨ ਲਈ ਧੰਨਵਾਦੀ ਹਨ, ਇਹ ਨੋਟ ਕਰਦੇ ਹੋਏ ਕਿ ਉਸ ਦੇ ਕੁਝ ਬੈਚਮੇਟ ਜਾਂ ਤਾਂ ਦੁਰਘਟਨਾਵਾਂ ਦਾ ਸ਼ਿਕਾਰ ਹੋ ਗਏ ਜਾਂ ਕਮਿਊਨਿਸਟ ਗੋਲੀਬਾਰੀ ਵਿੱਚ ਆਪਣੀਆਂ ਜਾਨਾਂ ਗਵਾ ਚੁੱਕੇ ਹਨ। Ranjit Singh ਦੀ ਸੇਵਾ ਦੇ ਸਾਲਾਂ ਨੇ ਕਈ ਨਾਟਕੀ ਮੁਕਾਬਲੇ ਵੇਖੇ। ਇੱਕ ਜੋ ਵੱਖਰਾ ਵਿਖਾਈ ਦਿੰਦਾ ਹੈ, ਉਹ ਸੇਗਾਮਤ ਜੋਹਰ ਵਿੱਚ ਹੋਇਆ, ਜਦੋਂ ਉਸਨੇ ਗਰਭਵਤੀ ਔਰਤ ਨੂੰ ਮੁਸੀਬਤ ਵਿੱਚੋਂ ਬਚਾਇਆ ਸੀ। ਉਹਨਾਂ ਨੇ ਸਾਂਝਾ ਕੀਤਾ ਕਿ ਉਸ ਦੇ ਰੈਂਕ ਵਿੱਚ ਵਾਧਾ ਕੁਝ ਹੱਦ ਤੱਕ ਨਿਊਯਾਰਕ ਅਤੇ ਯੂਨਾਈਟਿਡ ਕਿੰਗਡਮ ਵਿੱਚ ਕੀਤੀ ਗਈ ਵਿਆਪਕ ਸਿਖਲਾਈ ਦੇ ਕਾਰਨ ਹੋਇਆ। ਇਹ Sikh ਭਾਈਚਾਰੇ ਲਈ ਇੱਕ ਮਾਣ ਵਾਲਾ ਪਲ ਸੀ, ਜਦੋਂ ਉਸ ਨੂੰ ਉਸ ਦੀ ਸੇਵਾ ਮੁਕਤੀ ਤੋਂ ਸਿਰਫ ਇੱਕ ਸਾਲ ਪਹਿਲਾਂ ਤਰੱਕੀ ਦਿੱਤੀ ਗਈ ਸੀ ਅਤੇ ਪਹਾਂਗ ਦੇ ਸੁਲਤਾਨ ਦੁਆਰਾ ਉਸ ਨੂੰ ਦਾਤੋ ਦੀ ਉਪਾਧੀ ਦਿੱਤੀ ਗਈ। Ranjit Singh ਹਥਿਆਰਬੰਦ ਫੌਜਾਂ ਵਿੱਚ ਇਕਲੌਤਾ ਦਸਤਾਰਧਾਰੀ ਜਨਰਲ ਹੋਣਾ ਖਾਸ ਤੌਰ ਤੇ ਅਰਥਪੂਰਨ ਸੀ।